ਹੇਠ ਜਲੰਧਰ ਰੂਰਲ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਵਿੱਢੀ ਮੁਹਿੰਮ ਤਹਿਤ ਸਾਨੂੰ ਕਾਮਯਾਬੀ ਮਿਲੀ, ਜਦੋਂ ਅਸੀਂ ਦੋ ਬੰਦਿਆਂ ਨੂੰ ਅਰੈਸਟ ਕਰਕੇ ਉਹਨਾਂ ਤੋਂ 5 ਕਿਲੋਗ੍ਰਾਮ ਜਿਹੜੀ ਚਰਸ, ਨਾਲ 51,000 ਡਰੱਗ ਮਨੀ ਤੇ ਸਕੂਟਰ ਐਕਟਿਵਾ ਉਹ ਅਸੀਂ ਬਰਾਮਦ ਕੀਤੀ। ਤੇ ਇਹਨਾਂ ਦੇ ਦੋਸ਼ੀਆਂ ਦੇ ਨਾਮ ਸੰਦੀਪ ਕੁਮਾਰ ਸੋਨੂ ਤੇ ਗੁਰਦਿਆਲ ਸਿੰਘ ਬੱਗਾ ਹੈਗੇ ਨੇ। ਲੱਖ ਰੁਪਏ ਪਰ ਕੇਜੀ ਦੇ ਹਿਸਾਬ ਨਾਲ ਮੇਰਠ ਯੂਪੀ ਤੋਂ ਲੈ ਕੇ ਆਉਂਦੇ ਸੀ ਤੇ ਅੱਗੇ ਆਪਣਾ ਮਾਰਜਨ ਰੱਖ ਕੇ ਅੱਗੇ ਜਿਹੜਾ ਹੈਗਾ ਉਹ ਵੇਚਦੇ ਸੀ।
ਜਿਹੜਾ ਸਰ 51,000 ਰੁਪਏ ਤੁਸੀਂ ਦੱਸਿਆ ਡਰੱਗ ਮਨੀ ਫੜੀ ਗਈ ਹੈ, ਬਹੁਤ ਪੁਰਾਣੇ ਕੰਮ ਕਰ ਰਹੇ ਨੇ, ਇਹਨਾਂ ਨੇ ਕੋਈ ਹੋਰ ਮਨੀ ਵਗੈਰਾ ਰੱਖੀ ਹੋਈ ਇਹਨਾਂ ਨੇ?
ਜਿਹੜੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਜਿਹੜੀ ਐਨਡੀਪੀਐਸ ਦੇ ਕੇਸਿਸ ਦੇ ਵਿੱਚ ਜਿਹੜਾ ਸੈਕਸ਼ਨ 68F ਹੈਗਾ, ਉਹਦੇ ਵਿੱਚ ਪ੍ਰਾਪਰਟੀ ਸੀਜ਼ਰ ਦਾ ਪ੍ਰਾਵਧਾਨ ਹੈਗਾ। ਸੋ ਉਹਨੂੰ ਅਸੀਂ ਮੱਦੇਨਜ਼ਰ ਧਿਆਨ 'ਚ ਰੱਖਦੇ ਹੋਏ ਅਸੀਂ ਇਹਨਾਂ ਦੀ ਸਾਰੀ ਜਿਹੜੀ ਪ੍ਰਾਪਰਟੀ ਇਲੀਗਲੀ ਐਕਵਾਇਰਡ ਹੈਗੀ ਹੈ, ਜੇ ਕੋਈ ਹੈਗੀ, ਉਹਨੂੰ ਆਇਡੈਂਟੀਫਾਈ ਕਰਕੇ ਕਾਨੂੰਨ ਅਨੁਸਾਰ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ?
ਇਹ 2 ਦਿਨ ਦਾ ਰਿਮਾਂਡ ਹੈ।
ਜਿਹੜੇ ਵਾਹੀਕਲ ਇਹਨਾਂ ਦੀ ਸਰ, ਉਹ ਇਹਨਾਂ ਦੇ ਆਪਣੇ ਨਾਂ ਜਿਹੜੇ ਫੜੀਆਂ ਤੁਸੀਂ?
ਜੀ ਜੀ, ਵਹੀਕਲ ਆਪਣੇ ਨਾਮ ਹੈਗੀ ਹੈ। ਬਾਕੀ ਅਸੀਂ ਹੋਰ ਡਿਟੇਲ ਸਾਰੀ ਚੈੱਕ ਕਰ ਰਹੇ ਹਾਂ ਵੀ ਉਹ ਵਹੀਕਲ ਕਿੱਥੋਂ ਸੋਰਸ ਆਫ ਆਈ, ਕਿ ਕਦੋਂ ਦੀ ਹੈਗੀ ਹੈ, ਸਾਰਾ ਡਿਟੇਲ ਅਸੀਂ ਇਨਵੈਸਟੀਗੇਸ਼ਨ ਲੈ ਕੇ ਆਵਾਂਗੇ। Thank you.
ਜੀ ਸਰ, ਕਰੀਏ ਸਰ।
ਮਾਨਯੋਗ Election Commission of India, DGP Punjab Shri Gaurav Yadav IPS, DIG Jalandhar range doctor S Mukti, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਲੰਧਰ ਰੂਰਲ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਪਰਸੋਂ ਜਿਹੜੇ ਹੈਗੇ ਆ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਸਾਨੂੰ 5 ਕਿਲੋ ਜਿਹੜੀ ਚਰਸ ਹੈਗੀ ਹੈ ਉਹ ਬਰਾਮਦ ਹੋਈ, ਨਾਲ 51,000 ਡਰੱਗ ਮਨੀ ਤੇ ਇੱਕ ਐਕਟਿਵਾ ਜਿਸ ਤੇ ਉਹ ਸਵਾਰ ਹੋ ਕੇ ਇਹ ਸਾਰਾ ਜਿਹੜਾ ਹੈਗਾ ਡਰੱਗ ਦਾ ਕੰਮ ਕਰ ਰਹੇ ਸੀ। ਇਹ ਸਾਰੀ ਕਾਰਵਾਈ ਜਿਹੜੀ ਸਾਡੇ ਸਪੈਸ਼ਲ ਬ੍ਰਾਂਚ ਦੇ ਇੰਚਾਰਜ ਹੈਗੇ ਨੇ, ਉਹਨਾਂ ਦੀ ਇਨਫੋਰਮੇਸ਼ਨ ਤੇ ਕੀਤੀ ਗਈ ਤੇ ਐਸਪੀ ਸਪੈਸ਼ਲ ਬ੍ਰਾਂਚ ਸ਼੍ਰੀ ਮਨਪ੍ਰੀਤ ਜੀ ਦੀ ਯੋਗ ਅਗਵਾਈ ਹੇਠ ਅਮਲ ਵਿੱਚ ਲਿਆਂਦੀ ਗਈ। ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਦੋਨੋਂ ਦੋਸ਼ੀ ਅਸੀਂ ਫੜੇ ਆ, ਉਹ ਪੁਰਾਣੇ ਮੁਜਰਮ ਹੈਗੇ ਨੇ। ਪਹਿਲਾਂ ਵੀ ਉਹਨਾਂ ਤੇ ਐਨਡੀਪੀਐਸ ਦੇ ਪਰਚੇ ਦਰਜ ਹੈਗੇ ਨੇ। ਕੁਝ ਸਾਡੇ ਦਿਹਾਤੀ ਦੇ ਵਿੱਚ ਹੈਗੇ ਨੇ, ਕੁਝ ਸਿਟੀ ਦੇ ਵਿੱਚ ਵੀ ਹੈਗੇ ਨੇ। ਸੋ ਇਹ ਨੋਨ ਸਮਗਲਰਸ ਹੈਗੇ ਨੇ ਜੀ ਡਰੱਗ ਕੇਸਿਸ ਦੇ ਵਿੱਚ। ਤੇ ਇਹਨਾਂ ਨੂੰ ਇਹ 2-3 ਸਾਲ ਪਹਿਲਾਂ ਇਹ ਜੇਲ੍ਹ ਤੋਂ ਬਾਹਰ ਆਏ ਸੀ। ਉਹ ਤੋਂ ਬਾਅਦ ਹੁਣ ਇਹ ਫੇਰ ਇਹਨਾਂ ਨੇ ਇਸ ਕੰਮ ਕਰਨਾ ਸ਼ੁਰੂ ਕੀਤਾ। ਤੇ ਜਿਹੜੀ ਇਹ ਬੇਸਿਕਲੀ ਲੈ ਕੇ ਆਏ ਹੈਗੇ ਨੇ, ਜੋ ਸਾਨੂੰ ਪੁੱਛਗਿੱਛ ਪਤਾ ਚੱਲਿਆ ਹੈ, ਇਹ ਮੇਰਠ ਯੂਪੀ, ਜ਼ਿਲ੍ਹਾ ਮੇਰਠ, ਸਟੇਟ ਯੂਪੀ, ਉੱਥੋਂ ਲੈ ਕੇ ਆਏ ਹੈਗੇ ਨੇ ਤੇ ਅੱਗੇ ਇਹ ਸਪਲਾਈ ਕਰਨੀ ਸੀ ਏਰੀਆ ਦੇ ਵਿੱਚ, ਜੋ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਾਡੀ ਪੁਲਿਸ ਨੇ ਵਧੀਆ ਕੰਮ ਕੀਤਾ।
ਸਰ, ਕਿੰਨੇ ਕੁ ਦੀ ਖਰੀਦ ਕੇ ਲੈ ਕੇ ਆਏ ਸੀ ਤੇ ਕਿੰਨੇ ਕੁ ਦੀ ਅੱਗੇ ਵੇਚਦੇ?
ਇਹ 2 ਲੱਖ ਰੁਪਏ ਪਰ ਕੇਜੀ ਦੇ ਹਿਸਾਬ ਨਾਲ ਲੈ ਕੇ ਆਏ ਸੀਗੇ ਜੀ, ਤੇ ਉਹ ਤੋਂ ਬਾਅਦ ਫਿਰ ਅੱਗੇ ਇਹ 50 ਤੋਂ 60 ਹਜ਼ਾਰ ਰੁਪਏ ਪਰ ਕਿਲੋ ਦੇ ਹਿਸਾਬ ਨਾਲ ਇਹ ਐਡੀਸ਼ਨਲ ਕਰਕੇ ਵੇਚਦੇ ਸੀਗੇ।
ਤੇ ਦੇਖਿਆ ਜਾਂਦਾ ਜਿਹੜਾ ਅਸਲੇ ਆਉਂਦੇ ਆ ਜਾਂ ਕੋਈ ਡਰੱਗ ਆਉਂਦੇ ਆ, ਯੂਪੀ ਦੇ ਜ਼ਿਆਦਾਤਰ ਕੇਸ ਆ ਰਹੇ ਆ, ਜਿਹੜੇ ਜਿੰਨੇ ਪੁਲਿਸ ਪ੍ਰਸ਼ਾਸਨ ਕਰ ਰਹੀ ਹੈ, ਇੱਥੇ ਕੋਈ ਠੱਲ੍ਹ ਵਾਸਤੇ ਕੋਈ ਟਰੈਪ ਲਗਾ ਸਕਦੇ ਤੁਸੀਂ?
ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਡੀ ਸਪੈਸ਼ਲ ਬ੍ਰਾਂਚ ਦੀ ਕਾਰਵਾਈ ਕੀਤੀ ਹੈਗੀ ਹੈ, ਸਾਡੀ ਵੱਖ-ਵੱਖ ਟੀਮਾਂ ਅਸੀਂ ਫੀਲਡ ਦੇ ਵਿੱਚ ਆਪਰੇਸ਼ਨਲਾਈਜ਼ ਕੀਤੀਆਂ ਹੋਈਆਂ ਨੇ।
ਸਪੈਸ਼ਲ ਬ੍ਰਾਂਚਸ ਦੀ ਟੀਮ ਹੈ, ਸੀਆਈਏ ਦੀ ਟੀਮ ਹੈ, ਥਾਣਿਆਂ ਦੀਆਂ ਟੀਮਾਂ ਨੇ। ਸੋ ਇਹ ਰਿਕਵਰੀ ਤਾਂ ਹੀ ਹੋਈ ਹੈ ਜੀ, ਚਾਂਸ ਮਤਲਬ ਇਨਫੋਰਮੇਸ਼ਨ ਬੇਸਡ ਰਿਕਵਰੀ ਹੈ, ਮੌਕੇ ਤੇ ਨਾਕਾ ਲਗਾਇਆ ਤੇ ਬੰਦੇ ਫੜੇ ਗਏ। ਸੋ ਇਸ ਤਰ੍ਹਾਂ ਦੀ ਕਾਰਵਾਈ ਅਸੀਂ ਅਮਲ ਵਿੱਚ ਲਿਆ ਰਹੇ ਹਾਂ।
ਜਿਹੜੀ
ਰਿਮਾਂਡ ਕਿੰਨੇ ਦਿਨ ਤੋਂ?
2 ਦਿਨ ਦੇ ਰਿਮਾਂਡ ਤੇ ਹੈਗੇ।
ਜਿਹੜੀ ਐਕਟਿਵਾ ਇਹਨਾਂ ਦੀ ਆਪਣੀ ਹੈ ਕਿ ਚੋਰੀ ਦੀ ਹੈ ਜੀ?
ਨਹੀਂ, ਐਕਟਿਵਾ ਆਪਣੀ ਹੈਗੀ ਹੈ।
ਇਹ ਦੋ ਬੰਦੇ ਵਿਅਕਤੀ ਹੈ ਜਾਂ ਹੋਰ ਵੀ ਕੋਈ?
ਨਹੀਂ, ਹਲੇ ਤਾਂ ਫਿਲਹਾਲ ਦੋ ਹੀ ਬੰਦੇ ਇਹਦੇ ਵਿੱਚ ਮੇਨ ਫਿਗਰ ਆਊਟ ਹੋਏ ਨੇ, ਜਿਨ੍ਹਾਂ ਦੇ ਨਾਮ ਗੁਰਦਿਆਲ ਤੇ ਸੰਦੀਪ ਹੈਗਾ। ਜਿਹੜਾ ਸੰਦੀਪ ਉਰਫ ਸੋਨੂ ਹੈਗਾ, ਇਹ ਬੇਸਿਕਲੀ ਮੇਨ ਇਹਦਾ ਮਾਸਟਰਮਾਈਂਡ ਹੈਗਾ। ਨਾਲ ਜਿਹੜਾ ਦੂਜਾ ਗੁਰਦਿਆਲ ਹੈ, ਉਹ ਇਹਨੂੰ ਅੱਗੇ 3 ਵੀਲਰ ਚਲਾਉਂਦਾ ਹੈ, ਅੱਗੇ ਬੇਸਿਕਲੀ ਉਹ ਡਿਸਟ੍ਰੀਬਿਊਟ ਕਰਦਾ ਹੈ।
ਇਹ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸਰ ਇਹ?
ਇਹ ਪੁਰਾਣੇ ਹੈਗੇ ਆ ਜੀ ਪਰਚੇ ਜੇ ਤੁਸੀਂ ਦੇਖੋ ਇਹਨਾਂ ਦੇ 2001 ਤਾਂ 2007 ਦਾ ਵੀ ਪਰਚਾ ਹੈ, 15 ਦਾ। ਸੋ ਪੁਰਾਣੇ ਕ੍ਰਿਮੀਨਲ ਹੈਗੇ ਨੇ ਤੇ ਚਰਸ ਦਾ ਹੀ ਕੰਮ ਕਰਦੇ ਆ।
ਜਿਵੇਂ ਤੁਸੀਂ ਦੱਸਿਆ ਕਿ ਇੰਨਾ ਪੁਰਾਣਾ ਕੰਮ ਕਰਦਾ ਹੈ ਤੇ ਇਹਨਾਂ ਪ੍ਰਾਪਰਟੀ ਵੀ ਇਹਨਾਂ ਨੇ ਬਹੁਤ ਬਣਾ ਲਈ ਹੋਣੀ ਡਰੱਗ ਮਨੀ ਨਾਲ, ਤੇ ਉਹਨੂੰ ਵੀ ਟ੍ਰੇਸ ਕੀਤਾ ਜਾਏਗਾ?
ਉਹ ਅਸੀਂ ਹੁਣ ਦੇਖਾਂਗੇ ਜੀ ਵੀ ਜਿਹੜੇ ਪਹਿਲੇ ਜਿਹੜੇ ਹੈਗੇ ਨੇ ਪ੍ਰਾਪਰਟੀਜ਼ ਇਹਨਾਂ ਨੇ ਕੀ ਕੀ ਬਣਾਈਆਂ ਨੇ, ਕਿਉਂਕਿ ਉਹਦੀਆਂ ਕੁਝ ਕੰਡੀਸ਼ਨ ਹੁੰਦੀਆਂ ਨੇ ਜਿਹੜੀਆਂ ਐਨਡੀਪੀਐਸ ਐਕਟ ਦੇ ਅੰਡਰ ਬੜੀਆਂ ਸਟ੍ਰਿਕਟ ਕੰਡੀਸ਼ਨਸ ਹੈ। ਉਹਦੇ ਅੰਡਰ ਅਸੀਂ ਦੇਖਾਂਗੇ ਵੀ ਜੇ ਉਹ ਫਾਲ ਕਰਦੇ ਹੋਏ ਪਹਿਲਾਂ ਕੀ ਕੀ ਰਿਕਵਰੀਜ਼ ਹੈ, ਕੀ ਇਹ ਸਜ਼ਾ ਹੋਏ ਨੇ, ਬਰੀ ਹੋਏ ਨੇ। ਸੋ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਅਮਲ ਵਿੱਚ ਲਿਆ ਕੇ ਆਇਡੈਂਟੀਫਾਈ ਕਰਕੇ ਲਿਆਵਾਂਗੇ ਜ਼ਰੂਰ ਲੈ ਕੇ ਆਵਾਂਗੇ।
ਡਰੱਗ ਮਨੀ ਜਿਹੜੀ ਸਰ ਇਹ ਦੱਸਿਆ 51,000 ਰੁਪਇਆ, ਉਸ ਤੋਂ ਪਹਿਲਾਂ ਬਾਵਜੂਦ ਵੀ ਕੋਈ ਮਨੀ ਹੈਗੀ ਉਹ ਦੱਸਿਆ ਜੋ?
ਨਹੀਂ, ਉਹੀ ਜਿਵੇਂ ਮੈਂ ਕਿਹਾ ਜੀ, ਜਿਹੜੀ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀ ਹੈ, ਉਹ ਅਸੀਂ ਆਇਡੈਂਟੀਫਾਈ ਕਰਕੇ ਜਿਹੜਾ ਐਕਟ ਦੇ ਧਾਰਾਵਾਂ ਹੈ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।
ਸਰ, ਇਹਨਾਂ ਦੇ ਪਹਿਲਾਂ ਜਿਹੜਾ ਕੇਸ ਕਿੱਥੇ ਕੋਈ ਦਰਜ ਹੈ ਇਹਨਾਂ ਦੇ ਜਿਹੜਾ?
ਇਹਨਾਂ ਦੇ ਪਹਿਲਾਂ ਜੀ ਨਕੋਦਰ ਦੇ ਵਿੱਚ ਵੀ ਹੈਗੇ ਆ ਜੀ, ਸਿਟੀ ਦੇ ਵਿੱਚ ਡਿਵੀਜ਼ਨ ਨੰਬਰ 6 ਭਾਰਗੋ ਕੈਂਪ, ਥਾਣਾ ਸਦਰ 2 ਨੰਬਰ। ਸੋ ਵੱਖ-ਵੱਖ ਸਿਟੀ ਦੇ ਵੀ ਤੇ ਜਿਹੜੇ ਦਿਹਾਤੀ ਏਰੀਏ ਸੀ ਉਹਨਾਂ 'ਚ ਪਰਚੇ ਦਰਜ ਹੈ।
ਜੀ।
ਸਰ, ਨਾਲ ਹੋਰ ਵੀ ਸਾਥੀ ਇਹਨਾਂ ਦੇ ਹੋਣਗੇ, ਪਿੱਛੋਂ ਵੀ ਕਿਤੇ ਚੱਲਦੇ ਆਣਗੇ ਕਿਤੇ?
ਹਾਂ ਬਿਲਕੁਲ ਜੀ, ਉਹ ਜਿਹੜਾ ਹੈਗਾ ਉਹਦੀ ਪੂਰੀ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਜਿਵੇਂ ਜਿਵੇਂ 2 ਦਿਨ ਦੇ ਰਿਮਾਂਡ ਤੇ ਵੀ ਹੈਗੇ ਆ ਤੇ ਅਸੀਂ ਸਾਰੇ ਇਹਦੇ ਜਿਹੜੇ ਬੈਕਵਰਡ ਲਿੰਕ ਹੈਗੇ ਆ ਯੂਪੀ ਤੱਕ, ਉਹ ਅਸੀਂ ਪੂਰੇ ਟਰੇਸ ਕਰਕੇ ਤੁਹਾਨੂੰ ਫਿਰ ਉਹਦੀ ਅਲੱਗ ਤੋਂ ਇਨਫੋਰਮੇਸ਼ਨ ਵੀ ਦੇਵਾਂਗੇ।
ਜੀ sir, thank you.
Thank you.
Thank you.